ਦੀ ਹਤੇ ਵਾਜਿਬ ਜੀ ਦਾ ਗਾਥਾ ਵਾਜਿਬ ਜੀ ਦੀ ਹਤੇ 10 ਲੱਖ ਦਾ ਵਾਸੀ ਸੰਤਾਂ ਬੈਠੇ ਕੀਤੇ ਜਾਂਦੀ ਹੈ ਕਿ ਸਰਦਾਰ ਰਾਜੀ ਇਸੇ ਜੁਲਦਾ ਸੋਤਰ ਕਲ ਸਿੰਘ ਦੇ ਨਾਮ ਤੋਂ ਮੰਦ ਭਗਤ ਜੀ ਇਕੱਠਾ ਵਾਪਰੀ ਹੈ ਇਕੱਠ ਹੋਇਆ ਹੈ सरदार रवीर जी हथ गीर बणी हुई आउ सारी लड़कीअ में गुल वास्ता लिखे सतगुरू जीदासी कईदार रणवीर सिंधा कम ਜਦੋਂ ਸਤੰਬਰ ਮਹੀਨੇ ਦੇ ਵਿਚ ਵਿੱਚ ਸਾਰੀਆਂ ਸੰਸਰ ਗੁਰਦਵਾਰ ਸਾਹਿਬ ਦੇ ਪਵਿੱਤਰੇ ਕਿਰਪਾ ਦਾ ਕਰੋ ਇੱਥੇ ਇਕੱਠੇ ਹੋਏ ਆ ਜੀ ਕਿਸ ਤਰ੍ਹਾਂ ਰਾਜਵੀਰ ਜਵੰਦਾ ਦੇ ਲਈ ਸਾਰੇ ਇਕੱਠੇ ਹੋਏ ਆ ਅਰਦਾਸ ਕੀ ਬੇਨਤੀ ਕੀਤੀ ਹਾਂ ਜੀ ਸਾਰੇ ਪਿੰਡ ਦੇ ਰਲ ਕੇ ਸਤਗੁਰੂ ਜੀ ਅੱਗੇ ਅਰਦਾਸਾਂ ਬੇਨਤੀਆਂ ਕੀਤੀਆਂ ਨੇ ਕਿ ਸੇਖਾਲਪੁਰ ਖਵਾਈ ਗੁਰੂ ਰਾਜਵੀਰ ਸਿੰਘ ਜਵੰਦਾ ਨੂੰ ਤੰਦਰੁਸਤੀ ਅਦੇ ਰੋਕਤੀਆਂ ਬਖਸ਼ਿਸ਼ ਕਰਦੇ ਆ ਬੇਨਤੀਆਂ ਕੀਤੀਆਂ ਸਾਰੇ ਪਿੰਡ ਦੇ ਇਕੱਤਰ ਹੋ ਕੇ ਹਾਂ ਜੀ ਤੇ ਸਾਰਾ ਪਿੰਡ ਮਦਦ ਫਿਕਰਮੰਦਾ ਜੀ ਪੂਰਾ ਬਿਲਕੁਲ ਸਾ ਜਦੋਂ ਉਹਦੀ ਖਬਰ ਸੁਣੀ ਹੈ ਉਸ ਟਾਈਮ ਦੇ ਸਾਰੇ ਪਿੰਡ ਦੇ ਵਿੱਚ ਬੱਚਾ ਬੱਚਾ ਸਾਡਾ ਫਿਕਰਮੰਦਾ ਜੀ ਸਾਰੇ ਵੀ ਮਹਾਰਾਜ ਨੂੰ ਤੰਦਰੁਸਤੀਆਂ ਬਖਸ਼ਣ ਤੇ ਸਾਡੇ ਸਰਪੰਚ ਸਾਹਿਬ ਜੀ ਨੇ ਇਸ ਟਾਈਮ ਜਾ ਰਹੇ ਨੇ ਉੱਥੇ ਮੈਲ ਹਸਪੀਟਲ ਦੇ ਕੋਲ ਨੂੰ ਪਹੁੰਚੇ ਨੇ ਜੀ ਸਰਪੰਚ ਸਾਹਿਬ ਸਾਡੇ ਹਰਪ੍ਰੀਤ ਸਿੰਘ ਜੀ ਰਾਜੂ ਜੀ ਉਹ ਪਹੁੰਚਣ ਵਾਲੇ ਨੇ ਉੱਥੇ ਮੁਹਾਲੀ ਤੇ ਇਹਦਾ ਵਧੀਆ ਬੰਦਾ ਜੀ ਉਹ ਆਂਟੀ ਨੇ ਜੀ ਸਾਡੇ ਤਾਂ ਪਿੰਡ ਸਾਰਾ ਜਵਾਗ ਜਵਾਗ ਵੀ ਗੁਰੂ ਘਰ ਬੇਨਤੀਆਂ ਕਰਦਾ ਵੀ ਉਹਦੀ ਵਿਚਾਰੇ ਦੀ ਸਾਡੀ ਵੀ ਉਮਰ ਚਾਹੇ ਮਹਾਰਾਜ ਉਹਨੂੰ ਉਲਾ ਦੇ ਵਿਚਾਰੇ ਦੀ ਦੇਰ ਹੋਊ ਤਾਂ ਤੰਦਰੁਸਤੀ ਬਖਸ਼ਣ ਗੁਰੂ ਸਾਹਿਬ ਜੀ ਉਹ ਵਿਚਾਰੇ ਦੀ ਲੰਬੀ ਉਮਰ ਹੋ ਗਈ ਹਾਂ ਹੁਣ ਹੜ ਬਹੁਤ ਆਏ ਹਾਂ ਹਾਂ ਬਣੀਆ ਮੈਂ ਕਹਦੀ ਸੇਵਾ ਕੀਤੀ ਜੀ ਮਦਦ ਕੀਤੀ ਹਾਂ ਜੀ ਹਾਂ ਜੀ ਸਭਨ ਸਿੰਘ ਸਾਹਿਬ ਨੇ ਫੋਨ ਕੀਤਾ ਕਹਿੰਦੇ ਜਿਵੇਂ ਤੁਸੀਂ ਪਿੰਡ ਕਹੇਗਾ ਸਾਡੇ ਪਿੰਡ ਦੇ ਵਿੱਚੋਂ ਬਹੁਤ ਮਾਇਕਤਰ ਕਰਕੇ ਤੇ ਹੜ ਪੀੜਤਾਂ ਦੇ ਲਈ ਅਸੀਂ ਬਹੁਤ ਸੇਵਾ ਕਰਕੇ ਪਰਿਵਾਰੀ ਬਹੁਤ ਵਧੀਆ ਹਾਂਜੀ ਵੀਰ ਜੀ ਕੀ ਕਹੋਗੇ ਇਸ ਤਰ੍ਹਾਂ ਉਹ ਮਤਲਬ ਜਦੋਂ ਸ਼ਿਮਲੇ ਨੂੰ ਜਾ ਰਹੇ ਰਾਹ ਚ ਰਸਤੇ ਚ ਉਹਨਾਂ ਦੀ ਮੋਬਾਈਲ ਇੱਕ ਗਾਹ ਨਾਲ ਟਕਰਾ ਗਈ ਜਿਨ੍ਹਾਂ ਨਾਲ ਥੋੜੇ ਜਿਨਾਂ ਦੇ ਸਿਰਚ 6:00 ਵਜੇ ਥੋੜਾ ਜਿਹਾ ਕ੍ਰਿਟੀਕਲ ਜਿੱਦਾਂ ਦੱਸ ਰਹੇ ਨੇ ਬਾਕੀ ਸਾਡੇ ਸਰਪੰਚ ਹਰਪੀ ਸਿੰਘ ਰਾਜੂ ਪਹੁੰਚ ਰਹੇ ਨੇ ਉੱਥੇ ਜਾ ਕੇ ਸਾਨੂੰ ਜੋ ਦੱਸਣਗੇ ਤੁਸੀਂ ਸਾਰੇ ਇੱਥੇ ਅੱਜ ਫਿਰ ਇਕੱਠੇ ਹੋਏ ਹੋਈਏ ਅਸੀਂ ਉਹਨਾਂ ਦੀ ਤੰਦਰੁਸਤੀ ਲਈ ਅਸੀਂ ਸਾਰੇ ਮਤਲਬ ਇਕੱਠੇ ਹੋਏ ਆ ਅਰਦਾਸ ਪ੍ਰਮਾਤਮਾ ਮੂਰੇ ਕਰਦੇ ਆ ਵੀ ਉਹਨੂੰ ਤੰਦਰੁਸਤੀ ਬਖਸ਼ੋ ਜੀ ਹਾਂਜੀ ਵੀਰ ਜੀ ਕਿਸ ਤਰ੍ਹਾਂ ਭਈ ਤੰਦਰੁਸਤੀ ਵੀ ਸਾਰੇ ਇਕੱਠੇ ਹੋਏ ਹਾਂ ਜੀ ਹਾਂਜੀ ਹਾਂਜੀ ਵੀਰ ਜੀ ਸਾਰਾ ਪਿੰਡ ਤੰਦਰੁਸਤੀ ਵੀ ਹੋਇਆ ਅਰਦਾਸ ਕੀਤੀ ਆ ਪ੍ਰਮਾਤਮਾ ਦੇ ਅਗੇ ਚੜ੍ਹਦੀ ਕਲਾ ਰੱਖਣਾ ਹਾਂਜੀ ਅਰਦਾਸ ਕੀਤੀ ਆ ਹਾਂਜੀ ਅਰਦਾਸ ਕੀਤੀ ਆ ਮਹਾਰਾਜ ਉਹਨੂੰ ਤੰਦਰੁਸਤੀ ਬਖਸ਼ੇ ਬੇਟਾ ਬਹੁਤ ਚੰਗਾ ਪਰਿਵਾਰ ਆ ਜੀ ਬਹੁਤ ਚੰਗਾ ਪਰਿਵਾਰ ਆ ਬੱਚੇ ਦਾ ਕੋਈ ਯੰਤੀ ਨਹੀਂ ਜੀ ਔਰ ਆਪੇ ਉਹ ਵੀ ਬਹੁਤ ਔਰਤਾਂ ਪਰਮਾਤਮਾ ਸੇ ਬੰਦਾ ਸਾਰਿਆਂ ਦੀ ਮਦਦ ਕਰਨ ਵਾਲਾ ਸੀ ਜੀ ਤੰਦਰੁਸਤ सुन के जानी जी बहुत दुख एक्सीडेंट हो गया सच्चे पातशाह हाथ दे के रखे बहुत हाँ, हाँ। प्यारा बच्चा जी ਹਾਂਜੀ ਬਹੁਤ ਹੀ ਹੁਣ ਹਰ ਬੱਚਾ ਵਾਹਿਗੁਰੂ ਨੂੰ ਤੰਦਰੁਸਤੀ ਤੇ ਵੀ ਲੰਬੀ ਉਮਰ ਬਖਸ਼ੇ ਸਾਡੀ ਮਰ ਵੀ ਉਹਨੂੰ ਲੱਗੇ ਜੀ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਸਾਰਾ ਪਿੰਡ ਇਕੱਠਾ ਕੇ ਸਾਡੇ ਨਗਰ ਦਾ ਨਾਮ ਉਹਨੇ ਦੁਨੀਆ ਚ ਰੌਸ਼ਨ ਕੀਤਾ ਇਕੱਠੇ ਹੋਏ ਆ ਜੀ ਜਿਸ ਤਰ੍ਹਾਂ ਰਾਜਵੀਰ ਜਵੰਦਾ ਦੇ ਲਈ ਸਾਰੇ ਇਕੱਠੇ ਹੋਏ ਆ ਅਰਦਾਸ ਕੇ ਬੇਨਤੀ ਕੀਤੀ ਅੱਜ ਸਾਰੇ ਪਿੰਡ ਦੇ ਰਲ ਕੇ ਸਤਗੁਰੂ ਜੀ ਅੱਗੇ ਅਰਦਾਸਾਂ ਬੇਨਤੀਆਂ ਕੀਤੀਆਂ ਨੇ ਕਿ ਸੇ ਕਾਲਪੁਰ ਕਵਾਹਿਗੁਰੂ ਰਾਜਵੀਰ ਸਿੰਘ ਜਵੰਦਾ ਨੂੰ ਤੰਦਰੁਸਤੀ ਅਦੇ ਰੋਕਤੀਆਂ ਬਖਸ਼ਿਸ਼ ਕਰਦੇ ਆ ਬੇਨਤੀਆਂ ਕੀਤੀਆਂ ਸਾਰੇ ਪਿੰਡ ਦੇ ਇਕੱਤਰ ਹੋ ਕੇ ਹਾਂ ਤੇ ਸਾਰਾ ਪਿੰਡ ਮਦਦ ਫਿਕਰਮੰਦਾ ਜੀ ਪੂਰਾ ਬਿਲਕੁਲ ਸਾ ਜਦੋਂ ਉਹਦੀ ਖਬਰ ਸੁਣੀ ਹੈ ਉਸ ਟਾਈਮ ਦੇ ਸਾਰੇ ਪਿੰਡ ਦੇ ਵਿੱਚ ਬੱਚਾ ਬੱਚਾ ਸਾਡਾ ਫਿਕਰਮੰਦਾ ਜੀ ਸਾਰੇ ਵੀ ਬਿਮਾਰਾ ਜਨ ਨੂੰ ਤੰਦਰੁਸਤੀਆਂ ਬਖਸ਼ਣ ਤੇ ਸਾਡੇ ਸਰਪੰਚ ਸਾਹਿਬ ਜੀ ਨੇ ਇਸ ਟਾਈਮ ਜਾ ਰਹੇ ਨੇ ਉੱਥੇ ਮੈਲ ਹਸਪੀਟਲ ਦੇ ਕੋਲ ਨੂੰ ਪਹੁੰਚੇ ਨੇ ਜੀ ਸਰਪੰਚ ਸਾਹਿਬ ਸਾਡੇ ਹਰਪ੍ਰੀਤ ਸਿੰਘ ਜੀ ਰਾਜੂ ਜੀ ਉਹ ਪਹੁੰਚਣ ਵਾਲੇ ਨੇ ਉੱਥੇ ਮੁਹਾਲੀ ਤੇ ਇਹਦਾ ਵਧੀਆ ਬੰਦਾ ਜੀ ਉਹ ਆਂਟੀ ਨੇ ਜੀ ਸਾਡਾ ਤਾਂ ਪਿੰਡ ਸਾਰਾ ਜਵਾਗ ਜਵਾਗ ਵੀ ਗੁਰੂ ਘਰ ਬੇਨਤੀਆਂ ਕਰਦਾ ਵੀ ਉਹਦੀ ਵਿਚਾਰੇ ਦੀ ਸਾਡੀ ਵੀ ਉਮਰ ਚਾਹੇ ਮਹਾਰਾਜ ਉਹਨੂੰ ਉਲਾ ਦੇ ਵਿਚਾਰੇ ਦੀ ਦੇਰ ਹੋਊਗਾ ਤਾਂ ਤੰਦਰੁਸਤੀ ਬਖਸ਼ਣ ਗੁਰੂ ਸਾਹਿਬ ਜੀ ਉਹ ਵਿਚਾਰੇ ਦੀ ਲੰਬੀ ਉਮਰ ਹੋ ਗਈ ਹਾਂ ਹੁਣ ਹੜ ਬਹੁਤ ਆਏ ਨੇ ਹਾਂ ਹੜ ਨੇ ਮੈਂ ਕਹਦੀ ਸੇਵਾ ਕੀਤੀ ਹੈ ਮਦਦ ਕੀਤੀ ਹੈ ਹਾਂ ਜੀ ਹਾਂ ਸੁਪਨ ਸਾਹਿਬ ਨੇ ਫੋਨ ਕੀਤਾ ਕਹਿੰਦੇ ਜਿਵੇਂ ਤੁਸੀਂ ਪਿੰਡ ਕਹੇਗਾ ਸਾਡੇ ਪਿੰਡ ਦੇ ਵਿੱਚੋਂ ਬਹੁਤ ਮਾਇਕਤਰ ਕਰਕੇ ਤੇ ਹੜ ਪੀੜਤਾਂ ਦੇ ਲਈ ਅਸੀਂ ਬਹੁਤ ਸੇਵਾ ਕਰਕੇ ਪਰਿਵਾਰੀ ਬਹੁਤ ਵਧੀਆ ਹਾਂਜੀ ਵੀਰ ਜੀ ਕੀ ਕਹੋਗੇ ਇਸ ਤਰ੍ਹਾਂ ਉਹ ਮਤਲਬ ਜਦੋਂ ਸ਼ਿਮਲੇ ਨੂੰ ਜਾ ਰਹੇ ਰਾਜ ਰਸਤੇ 'ਚ ਉਹਨਾਂ ਦੀ ਮੋਬਾਈਲ ਇੱਕ ਗਾਂ ਨਾਲ ਟਕਰਾਈ ਜਿਨ੍ਹਾਂ ਨਾਲ ਥੋੜੇ ਜਿਨਾਂ ਦੇ ਸਿਰਚ 6:00 ਵਜੇ ਥੋੜਾ ਜਿਹਾ ਕ੍ਰਿਟੀਕਲ ਜਿੱਦਾਂ ਦੱਸ ਰਹੇ ਨੇ ਬਾਕੀ ਸਾਡੇ ਸਰਪੰਚ ਹਰਪੀ ਸਿੰਘ ਰਾਜੂ ਪਹੁੰਚ ਰਹੇ ਨੇ ਉੱਥੇ ਜਾ ਕੇ ਸਾਨੂੰ ਜੋ ਦੱਸਣਗੇ ਤੁਸੀਂ ਸਾਰੇ ਇੱਥੇ ਅੱਜ ਫਿਰ ਇਕੱਠੇ ਹੋਏ ਹੋਈਏ ਅਸੀਂ ਉਹਨਾਂ ਦੀ ਤੰਦਰੁਸਤੀ ਲਈ ਅਸੀਂ ਸਾਰੇ ਮਤਲਬ ਇਕੱਠੇ ਹੋਏ ਆ ਅਰਦਾਸ ਪ੍ਰਮਾਤਮਾ ਮੂਰੇ ਕਰਦੇ ਆ ਵੀ ਉਹਨੂੰ ਤੰਦਰੁਸਤੀ ਬਖਸ਼ੋ ਜੀ ਹਾਂਜੀ ਵੀਰ ਜੀ ਕਿਸ ਤਰ੍ਹਾਂ ਭਈ ਤੰਦਰੁਸਤੀ ਵੀ ਸਾਰੇ ਇਕੱਠੇ ਹੋਏ ਹਾਂਜੀ ਹਾਂਜੀ ਵੀਰ ਜੀ ਸਾਰਾ ਪਿੰਡ ਤੰਦਰੁਸਤੀ ਵੀ ਹੋਇਆ ਅਰਦਾਸ ਕੀਤੀ ਆ ਪ੍ਰਮਾਤਮਾ ਦਾ ਕੇ ਚੜ੍ਹਦੀ ਕਲਾ ਰੱਖਣਾ ਹਾਂਜੀ ਅਰਦਾਸ ਕੀਤੀ ਆ ਹਾਂਜੀ ਅਰਦਾਸ ਕੀਤੀ ਆ ਮਹਾਰਾਜ ਨੂੰ ਤੰਦਰੁਸਤੀ ਬਖਸ਼ੇ ਬੇਟਾ

ਹਾਂਜੀ ਬਹੁਤ ਹੀ ਹੁਣ ਹਰ ਬੱਚਾ ਜੀ ਵਾਹਿਗੁਰੂ ਉਹਨੂੰ ਤੰਦਰੁਸਤੀ ਤੇ ਵੀ ਲੰਬੀ ਉਮਰ ਬਖਸ਼ੇ ਸਾਡੀ ਮਰ ਵੀ ਉਹਨੂੰ ਲੱਗੇ ਜੀ ਅਸੀਂ ਪ੍ਰਮਾਤਮਾ ਅਗੇ ਇਹ ਅਰਦਾਸ ਕਰਦੇ ਹਾਂ ਸਾਰਾ ਪਿੰਡ ਇਕੱਠਾ ਕੇ ਸਾਡੇ ਨਗਰ ਦਾ ਨਾਮ ਉਹਨੇ ਦੁਨੀਆ ਚ ਰੌਸ਼ਨ ਕੀਤਾ